ਇਸ ਵੇਲੇ ਦੀ ਵੱਡੀ ਖਬਰ ਮੰਡੀ ਗੋਬਿੰਦਗੜ੍ਹ ਤੋਂ ਸਾਹਮਣੇ ਹੈ, ਜਿੱਥੇ ਕਿ ਇੱਕ ਫੈਕਟਰੀ ਦੇ ਵਿੱਚ ਵੱਡਾ ਭਾਣਾ ਵਰਤਿਆ, 6 ਮਜ਼ਦੂਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਦੋ ਮਜ਼ਦੂਰਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਇਲਾਜ ਲਈ ਲੁਧਿਆਣਾ ਦੇ ਇੱਕ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤਾਂ ਭੱਠੀ ਯੂਨਿਟ ਦੇ ਵਿੱਚ ਵੱਡਾ ਧਮਾਕਾ ਹੋਇਆ, ਜਿਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ। 6 ਮਜ਼ਦੂਰ ਜ਼ਖਮੀ ਹੋਏ ਨੇ। ਹਾਲਾਂਕਿ ਇਸ ਘਟਨਾ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ, ਪਰ ਨੁਕਸਾਨ ਕਾਫੀ ਹੋਇਆ। ਕਿਹਾ ਜਾ ਰਿਹਾ ਹੈ ਕਿ ਕਾਫੀ ਹੱਦ ਤੱਕ ਮਜ਼ਦੂਰ ਜਿਹੜੇ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਇਸ ਮੌਕੇ ਤੇ ਮਜ਼ਦੂਰ ਅਤੇ ਡਾਕਟਰ ਦਾ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ।
रास्ता टूट गया था क्रेन का।
अच्छा, तो फिर ये बर्निंग कैसे हुई है?
वो नीचे को पलटी हो गया, सब छींटा पड़ा था बस ऊपर को।
कितने लोग थे यहाँ पे?
बहुत आदमी से वहाँ बाकी बच गए, बाकी दो, तीन, चार, पाँच आदमी इधर गए।
बाकी पांच लोग आप यहाँ थे, बाकी ठीक है अपने तीन लोग?
हाँ, दो सीरियस।
दो लोग सीरियस हैं। कौन सी फैक्ट्री है ये?
CS casting.
CS casting ਹੈ ਅਮਲੋਹ ਰੋਡ 'ਤੇ, ਉੱਥੇ ਇੱਕ ਹਾਦਸਾ ਹੋਇਆ ਸਵੇਰੇ ਅਤੇ ਉੱਥੇ ਬਰਨ ਇੰਜਰੀਜ਼ ਦੇ ਨਾਲ ਸਾਡੇ ਕੋਲ ਪੇਸ਼ੈਂਟ ਆਏ ਨੇ, ਜੋ ਪੰਜ ਪੇਸ਼ੈਂਟਸ ਪਹੁੰਚੇ ਸਾਡੇ ਕੋਲ। ਉਹਨਾਂ 'ਚੋਂ ਦੋ ਦੇ ਬਰਨ ਇੰਜਰੀਜ਼ ਕਾਫੀ ਜ਼ਿਆਦਾ ਹੈਗੀਆਂ। ਇੱਕ ਦੇ ਸਾਡੇ ਕੋਲ ਉਮੇਸ਼ ਕੁਮਾਰ ਆ, ਉਹਦੇ 54% ਬਰਨ ਹੈ। ਇੱਕ ਰਵਿੰਦਰ ਆ, ਉਹਦੇ 74, 74% ਆ। ਅਤੇ ਇਹਨਾਂ ਨੂੰ ਫਸਟ ਏਡ ਸਾਰਾ ਦੇ ਕੇ ਅਸੀਂ ਜੋ ਵੀ ਇਹਨਾਂ ਦੀ ਮੱਲ੍ਹਮ ਪੱਟੀ ਸੀ, ਡਰਿਪ ਵਗੈਰਾ ਸ਼ੁਰੂ ਕਰਕੇ, ਇੰਜੈਕਸ਼ਨ ਲਾ ਕੇ ਇਹਨਾਂ ਨੂੰ ਰੈਫਰ ਕਰਤਾ ਹਾਇਰ ਸੈਂਟਰ 'ਤੇ। ਅਤੇ ਤਿੰਨ ਪੇਸ਼ੈਂਟ ਹੋਰ ਸੀ, ਟੋਟਲ ਪੰਜ ਨੇ। ਉਹ ਜਿਹੜੇ ਦੂਜੇ ਨੇ, ਉਹਨਾਂ ਦੇ ਵੀ ਇੰਜਰੀਜ਼ ਤਾਂ, ਬਰਨ ਇੰਜਰੀਜ਼ ਤਾਂ ਹੈ, ਲੇਕਿਨ ਕੰਪੈਰੀਟਿਵਲੀ ਘੱਟ ਨੇ। ਅਤੇ ਜਿਹੜੇ ਜ਼ਿਆਦਾ ਸੀਰੀਅਸ ਸੀਗੇ, ਜ਼ਿਆਦਾ ਇੰਜਰੀਜ਼ ਵਾਲੇ, ਉਹਨਾਂ ਨੂੰ ਅਸੀਂ ਰੈਫਰ ਕਰਤਾ। ਹਾਂ, ਤਿੰਨਾਂ ਦਾ ਫਿਲਹਾਲ ਇੱਥੇ ਸਾਡੇ ਕੋਲ ਹੀ। ਇਹ ਇੱਥੇ ਮੈਨੇਜ ਹੋਣ ਵਾਲੇ ਹੈਗੇ ਆ, ਉਹ ਹੋ ਜਾਣਗੇ। ਜੇ ਸਾਨੂੰ ਲੱਗੂਗਾ ਵੀ ਅੱਗੇ ਹੈ, ਫਿਰ ਦੇਖ ਲਾਂਗੇ ਉਹਦੇ ਹਿਸਾਬ 'ਚ। ਠੀਕ ਹੈ।
CS casting furnace ਹੈ, ਉਹਦੇ ਵਿੱਚ ਕੋਈ ਮਕੈਨੀਕਲ ਫਾਲਟ ਦੇ ਕਾਰਨ ਲੱਗਦਾ ਕਿ ਉੱਪਰੋਂ ਹਾਦਸਾ ਹੋਇਆ। ਉਹਦੇ ਵਿੱਚ 6 ਬੰਦੇ ਇੰਜਰਡ ਹੋਏ ਆ, ਬਾਕੀ ਜਾਂਚ ਜਾਰੀ ਹੈ। ਦੇਖਦੇ ਹਾਂ ਜੋ ਵੀ ਅੱਗੇ ਸਾਹਮਣੇ ਆਏਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸੋ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਆਖਿਰਕਾਰ ਪੁਲਿਸ ਕੀ ਕਾਰਵਾਈ ਕਰਦੀ ਹੈ।